ਜੋ ਸਤਿਗੁਰੂ ਜੀ ਨੇ ਅੱਜ ਸਾਨੂੰ ਲੜੀ ਦੇ ਤਹਿਤ ਬਾਰ੍ਹਵਾਂ ਮਹੀਨੇ ਦੇ ਵਿੱਚੋਂ ਜੇਠ ਮਹੀਨੇ ਦੀ ਵਿਚਾਰ ਬਖਸ਼ਿਸ਼ ਕੀਤੀ ਹੈ। ਆਓ ਇਸ ਪਾਵਨ ਸ਼ਬਦ ਨੂੰ ਗੁਰੂ ਕਿਰਪਾ ਦੇ ਨਾਲ ਖੋਲ੍ਹਣ ਦਾ ਯਤਨ ਕਰੀਏ। ਕੱਲ ਵਿਸਾਖ ਦੇ ਮਹੀਨੇ ਦੇ ਵਿੱਚ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਸਮਝਾਇਆ ਸੀ ਕਿ ਸੁਹਾ ਵਿਸਾਖ ਦਾ ਮਹੀਨਾ ਉਹਨਾਂ ਵਾਸਤੇ ਸੁਹਾਵਾ ਹੈ ਜਿਨ੍ਹਾਂ ਨੇ ਸੰਤ ਜਨਾਂ ਦੀ ਸੰਗਤ ਕੀਤੀ ਹੈ, ਜਿਹੜੇ ਗੁਰੂ ਕੀ ਸੰਗਤ ਵਿੱਚ ਆ ਕੇ ਪ੍ਰਮਾਤਮਾ ਦੀ ਚਰਨ ਧੂੜੀ ਨੂੰ ਆਪਣੇ ਮਸਤਕ ਤੇ ਲਾਉਂਦੇ ਨੇ। ਤੇ ਸਤਿਗੁਰੂ ਜੀ ਕਹਿੰਦੇ, ਵਿਸਾਖ ਸੁਹਾਵਾ ਤਾਂ ਲੱਗੈ ਜਾਂ ਸੰਤ ਭੇਟੇ ਹਰ ਸੋਏ। ਤੇ ਜੇਠ ਦੇ ਮਹੀਨੇ ਦੇ ਵਿੱਚ ਸਤਿਗੁਰੂ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਸਮਝਾਉਂਦੇ ਨੇ, ਹਰ ਜੇਠ ਜੁੜੰਦਾ ਲੋੜੀਐ ਜਿਸ ਅੱਗੇ ਸਭ ਨਿਵਾਨਾ। ਜੇਠ ਨਾਮ ਵੱਡੇ ਦਾ ਹੈ ਤੇ ਵੱਡਾ ਕੌਣ ਹੈ? ਸਤਿਗੁਰੂ ਜੀ ਦੀ ਬਾਣੀ ਕਹਿੰਦੀ, ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ, ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ, ਉਸ ਵੱਡੇ ਦੇ ਅੱਗੇ ਨਿਵਣਾ ਕਰ, ਉਹ ਵੱਡੇ ਨੂੰ ਆ ਕੇ ਨਮਸਕਾਰ ਕਰ, ਉਹਨੂੰ ਲੋੜਨਾ ਕਰ, ਉਹਨੂੰ ਲੱਭਣਾ ਕਰ, ਜਿਹਦੇ ਅੱਗੇ ਸਾਰੀ ਲੋਕਾਈ ਜਿਹੜੀ ਹੈ ਉਹ ਝੁਕਦੀ ਹੈ, ਜਿਹਦੇ ਅੱਗੇ ਆ ਕੇ ਸਾਰੀ ਕੁੱਲ ਕਾਇਨਾਤ ਝੁਕ ਜਾਂਦੀ ਹੈ। ਸਤਿਗੁਰੂ ਜੀ ਕਹਿੰਦੇ, ਭਾਈ ਉਸ ਜੇਠ ਵੱਡੇ ਨੂੰ ਉਹਦੇ ਨਾਲ ਜੁੜਨਾ ਕਰ। ਹਰ ਜੇਠ ਜੁੜੰਦਾ ਲੋੜੀਐ ਜਿਸ ਅੱਗੇ ਸਭ ਨਿਵੰਨ। ਸਤਿਗੁਰੂ ਜੀ ਕਹਿੰਦੇ, ਜਿਹਦੇ ਅੱਗੇ ਸਾਰੇ ਝੁਕ ਜਾਂਦੇ ਨੇ, ਤੂੰ ਵੀ ਆ ਕੇ ਭਾਈ ਉਸ ਪਰਮਾਤਮਾ ਦੇ ਅੱਗੇ ਝੁਕਣਾ ਕਰ, ਉਹਨੂੰ ਲੱਭਣਾ ਕਰ। ਜਿਵੇਂ ਸਾਧ ਸੰਗਤ ਜੀ, ਜੇਠ ਦਾ ਮਹੀਨਾ ਜਦੋਂ ਗਰਮੀ ਦਾ ਮਹੀਨਾ ਮੰਨਿਆ ਗਿਆ, ਸਭ ਤੋਂ ਵੱਧ ਗਰਮੀ ਜਿਹੜੀ ਹੈ ਜੇਠ ਤੇ ਹਾੜ ਦੇ ਵਿੱਚ ਪੈਂਦੀ ਹੈ। ਤੇ ਇਹ ਦੋ ਮਹੀਨੇ ਦੀ ਗਰਮੀ ਦੀ ਰੁੱਤ ਹੁੰਦੀ ਹੈ, ਜਦੋਂ ਦਰਖਤਾਂ ਦੇ ਪੱਤੇ ਜਿਹੜੇ ਨੇ ਇਹ ਵੀ ਕੁਮਲਾ ਜਾਂਦੇ ਨੇ ਗਰਮੀ ਦੇ ਨਾਲ। ਜਿੱਥੇ ਜੀਵ ਜੰਤੂ ਬੇਹਾਲ ਹੁੰਦੇ ਨੇ, ਪਾਣੀ ਤੋਂ ਤਰਸਦੇ ਨੇ, ਦੁਨੀਆ ਦੀ ਲੋਕਾਈ ਜਿਹੜੀ ਬੇਹਾਲ ਹੋ ਜਾਂਦੀ ਹੈ। ਇਸ ਮਹੀਨੇ ਦੇ ਵਿੱਚ ਦਰਖਤ ਜਿਹੜੇ ਨੇ ਸਾਧ ਸੰਗਤ ਜੀ, ਉਹਨਾਂ ਦੇ ਫਲ ਫੁੱਲ ਵੀ ਸੁੱਕ ਜਾਂਦੇ ਨੇ। ਪਰ ਇਸ ਮਹੀਨੇ ਦੀ ਮਹਾਨਤਾ ਜੇ ਆਪਾਂ ਦੇਖੀਏ ਨਾ, ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਨੇ ਜਿਹੜਾ ਗਰਮੀ ਦਾ ਸਭ ਤੋਂ ਤਪਦਾ ਮਹੀਨਾ ਜੇਠ ਹੈ, ਤੇ ਸਤਿਗੁਰੂ ਜੀ ਨੇ ਆਪਣੀ ਸ਼ਹਾਦਤ ਜਿਹੜੀ ਹੈ ਉਹ ਜੇਠ ਦੇ ਮਹੀਨੇ ਦੇ ਵਿੱਚ ਦਿੱਤੀ ਹੈ। ਤੱਤੀ ਤਵੀ ਦੇ ਉੱਪਰ ਜੇ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਚੌਂਕੜਾ ਮਾਰ ਕੇ ਬੈਠੇ ਤੇ ਉਹ ਜੇਠ ਦਾ ਮਹੀਨਾ ਸੀ। ਤੇ ਤੱਤੀ ਤਵੀ ਤੇ ਵੀ ਸਤਿਗੁਰੂ ਜੀ ਨੇ ਉਸ ਪਰਮਾਤਮਾ ਦੇ ਹੁਕਮ ਦੀ ਪਾਲਣਾ ਕੀਤੀ, ਉਸ ਪਰਮਾਤਮਾ ਦੇ ਹੁਕਮ ਦੇ ਵਿੱਚ ਹੀ ਚੱਲੇ। ਜਦੋਂ ਸਾਈਂ ਮੀਆਂ ਮੀਰ ਨੇ ਆ ਕੇ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਕਿਹਾ ਨਾ ਆ ਕੇ, ਜਦ ਸਾਈਂ ਡਿਠਾ ਦੇਖ ਹਾਲ ਯਾਰ ਦਾ, ਕੁੱਲ ਰੋ ਪਿਆ ਕੁੱਲ ਹੋ ਪਿਆ। ਜਦੋਂ ਸਾਈਂ ਧਾਹਾਂ ਮਾਰ ਕੇ ਰੋਣ ਲੱਗਾ ਤੇ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿਣ ਲੱਗੇ, ਸਾਈਂ ਜੀ ਛੋਡੋ ਪ੍ਰੀਤੀ ਚਾਮ ਸੇ ਕਿਆ ਹੁਆ, ਤਨ ਜਲ ਰਹਾ ਹੈ ਹਮ ਸ਼ਾਂਤ ਹੈ ਹਰ ਨਾਮ ਸੇ। ਕੀ ਹੋਇਆ ਜੇ ਤਨ ਜਲ ਰਿਹਾ ਹੈ, ਪਰ ਸਾਡੀ ਅੰਦਰ ਦੀ ਸ਼ਾਂਤੀ ਜਿਹੜੀ ਉਹ ਪਰਮਾਤਮਾ ਦੇ ਨਾਮ ਦੇ ਵਿੱਚ ਹੈ। ਉਸ ਨਾਮ ਦੀ ਗੱਲ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਸਾਨੂੰ ਸਮਝਾਉਂਦੇ ਪਏ ਨੇ। ਸਤਿਗੁਰੂ ਜੀ ਕਹਿੰਦੇ, ਹਰ ਜੇਠ ਜੁੜੰਦਾ ਲੋੜੀਆ ਉਸ ਪਰਮਾਤਮਾ ਨੂੰ ਲੱਭ, ਜਿਹਨੂੰ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਤੱਤੀ ਤਵੀ ਤੇ ਬੈਠ ਕੇ ਵੀ ਲੱਭਿਆ। ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ। ਤੱਤੀਆਂ ਤਵੀਆਂ ਤੇ ਵੀ ਸਤਿਗੁਰੂ ਜੀ ਨੇ ਉਸ ਪਰਮਾਤਮਾ ਦੇ ਗੁਣਾਂ ਨੂੰ ਗਾਇਆ। ਤੇ ਸਤਿਗੁਰੂ ਜੀ ਕਹਿੰਦੇ, ਜਿਹਦੇ ਅੱਗੇ ਸਾਰੇ ਝੁਕਦੇ ਨੇ, ਭਾਈ ਤੂੰ ਵੀ ਉਹਦੇ ਅੱਗੇ ਆ ਕੇ ਨਿਵਣਾ ਕਰ। ਹਰ ਸੱਜਣ ਦਾਵਣ ਲੱਗਿਆ ਕਿਸੈ ਨਾ ਦੇਈ ਬੰਨ। ਦਾਵਣ ਕਹਿੰਦੇ ਜੀ ਪੱਲੇ ਨੂੰ, ਫਾਰਸੀ ਦਾ ਸ਼ਬਦ ਹੈ। ਦਾਵਣ ਕਹਿੰਦੇ ਪੱਲੇ ਨੂੰ, ਜਿਹਦੇ ਇੱਕ ਵਾਰੀ ਪੱਲੇ ਨਾਲ ਲੱਗ ਜਾਈਏ ਨਾ, ਸਤਿਗੁਰੂ ਜੀ ਕਹਿੰਦੇ ਜੇ ਸੱਜਣ ਦੇ ਪੱਲੇ ਨਾਲ ਲੱਗ ਗਿਆ ਨਾ ਉਸ ਮਾਲਕ ਦੀ, ਹਰ ਸੱਜਣ ਦਾਵਣ ਲੱਗਿਆ ਕਿਸੈ ਨਾ ਦੇਈ ਬੰਨ, ਫਿਰ ਉਹ ਪਰਮਾਤਮਾ ਤੈਨੂੰ ਕਿਸੇ ਹੋਰ ਦੇ ਅੱਗੇ ਨਹੀਂ ਝੁਕਣ ਦੇਵੇਗਾ, ਉਹ ਪਰਮਾਤਮਾ ਤੈਨੂੰ ਕਿਸੇ ਹੋਰ ਦੇ ਅੱਗੇ ਨਹੀਂ ਛੱਡੇਗਾ। ਫਿਰ ਜਮਾਂ ਦੀ ਮਾਰ ਨਹੀਂ ਸਹਿਣੀ ਪਵੇਗੀ ਜੇ ਉਸ ਪਰਮਾਤਮਾ ਦੇ ਪੱਲੇ ਦੇ ਵਿੱਚ ਲੱਗ ਗਿਆ। ਹੁਣ ਸਾਧ ਸੰਗਤ ਜੀ, ਚੰਦੂ ਨੇ ਕੀ ਕੀਤਾ ਸੀ? ਚੰਦੂ ਨੇ ਰਾਜੇ ਦਾ ਪੱਲਾ ਫੜਿਆ ਤੇ ਰਾਜੇ ਨੇ ਜਿਹੜੇ ਕੰਮ ਕਰਾਉਣੇ ਸੀ ਚੰਦੂ ਤੋਂ ਸਾਰੇ ਕਰਵਾਏ। ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਸ਼ਹਾਦਤ ਦੇ ਵਿੱਚ ਜਿੱਥੇ ਜਹਾਂਗੀਰ ਦਾ ਰੋਲ ਹੈ, ਉੱਥੇ ਚੰਦੂ ਦਾ ਵੀ ਸਭ ਤੋਂ ਵੱਡਾ ਰੋਲ ਹੈ। ਪਰ ਜਦੋਂ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਦੋ ਤਲਵਾਰਾਂ ਬੱਧੀਆਂ, ਇੱਕ ਮੀਰੀ ਦੀ ਇੱਕ ਪੀਰੀ ਦੀ, ਜਦੋਂ ਇਹ ਰੂਪ ਦੇਖਿਆ ਨਾ ਜਹਾਂਗੀਰ ਨੇ, ਤੇ ਸਤਿਗੁਰੂ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਗਵਾਲੀਅਰ ਦੇ ਕਿਲ੍ਹੇ ਚੋਂ ਵਾਪਸ ਆਏ ਤੇ ਜਹਾਂਗੀਰ ਨੇ ਸਾਧ ਸੰਗਤ ਜੀ ਜਿਹੜਾ ਚੰਦੂ ਜਹਾਂਗੀਰ ਦੇ ਪੱਲੇ ਨਾਲ ਲੱਗਾ ਸੀ ਤੇ ਉਹ ਰਾਜੇ ਨੇ ਬੰਨ੍ਹ ਕੇ ਅੱਗੇ ਸਤਿਗੁਰੂ ਦੇ ਅੱਗੇ ਭੇਟਾ ਕਰ ਦਿੱਤਾ, ਭਾਈ ਲੈ ਜਾਓ, ਤੁਹਾਡਾ ਮੁਜਰਮ ਹੈ। ਤੇ ਜੇਕਰ ਚੰਦੂ ਨੇ ਪੱਲਾ ਫੜਿਆ ਹੁੰਦਾ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ, ਤਾਂ ਕਿਹੜੀ ਤਾਕਤ ਸੀ ਜਿਹੜੀ ਚੰਦੂ ਦਾ ਕੁਝ ਵਿਗਾੜ ਸਕਦੀ? ਪਰ ਸਤਿਗੁਰੂ ਜੀ ਕਹਿੰਦੇ ਦੁਨੀਆ ਦੇ ਵਿੱਚ ਭਾਈ ਦੂਜਿਆਂ ਦੇ ਪੱਲੇ ਫੜੇਗਾ ਤੇ ਦੁਨੀਆ 'ਚ ਖਵਾਰ ਹੋਵੇਗਾ, ਕੇਵਲ ਤੇ ਕੇਵਲ ਇੱਕ ਰੱਬ ਦੇ ਉੱਤੇ ਟੇਕ ਰੱਖ। ਮਾਨਖ ਕੀ ਟੇਕ ਬਿਰਥੀ ਸਭ ਜਾਣ, ਦੇਵਨ ਕੋ ਏਕੈ ਭਗਵਾਨ। ਜੇ ਮਨੁੱਖਾਂ ਦੀਆਂ ਟੇਕਾਂ ਲਵੇਂਗਾ ਨਾ, ਇਹ ਬੰਦਾ ਮੇਰਾ ਕੋਈ ਸਵਾਰ ਦੇਵੇਗਾ, ਸਤਿਗੁਰੂ ਜੀ ਕਹਿੰਦੇ ਕੋਈ ਕਿਸੇ ਦਾ ਨਹੀਂ ਸਵਾਰਦਾ। ਇਸ ਕਰਕੇ ਸਤਿਗੁਰ ਦੇ ਪੱਲੇ ਦੇ ਨਾਲ ਲੱਗ ਜਾ। ਹਰ ਸੱਜਣ ਦਾਵਣ ਲੱਗਿਆ ਕਿਸੇ ਨਾ ਦੇਈ ਬੰਨ, ਮਾਣਕ ਮੋਤੀ ਨਾਮ ਪ੍ਰਭ।
ਉਣ ਲੱਗੈ ਨਾਹੀ ਸੰਨ। ਸਤਿਗੁਰੂ ਜੀ ਕਹਿੰਦੇ ਪ੍ਰਮਾਤਮਾ ਦਾ ਜਿਹੜਾ ਨਾਮ ਹੈ ਭਾਈ, ਇਹ ਮਾਣਕਾਂ ਮੋਤੀਆਂ ਤੋਂ ਵੱਧ ਕੀਮਤੀ ਹੈ। ਦੁਨੀਆ ਦੇ ਵਿੱਚ ਮਾਣ ਦੀ ਜਿਹੜੇ ਮਾਣਕ ਨੇ, ਮੋਤੀ ਨੇ, ਹੀਰਿਆਂ ਦੀ ਕੀਮਤ ਜਿਹੜੀ ਹੈ ਸਾਧ ਸੰਗਤ ਜੀ ਬਹੁਤ ਜ਼ਿਆਦਾ ਮੰਨੀ ਗਈ ਹੈ। ਇਹ ਕੋਹੇਨੂਰ ਹੀਰਾ ਜਿਹੜਾ ਹੈ, ਇਹਦੀ ਕੀਮਤ ਸਾਧ ਸੰਗਤ ਜੀ ਕੋਈ ਨਹੀਂ ਪਾ ਸਕਦਾ। ਤੇ ਸਤਿਗੁਰੂ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਜਿਹੜਾ ਪ੍ਰਮਾਤਮਾ ਦਾ ਨਾਮ ਹੈ ਮਾਣਕ ਮੋਤੀ ਨਾਮ ਪ੍ਰਭ, ਪ੍ਰਮਾਤਮਾ ਦਾ ਨਾਮ ਜਿਹੜਾ ਇਹ ਮਾਣਕਾਂ ਤੋਂ ਵੱਧ ਕੀਮਤੀ ਹੈ, ਇਹ ਲਾਲਾਂ ਤੋਂ ਵੱਧ ਕੀਮਤੀ ਹੈ। ਸਤਿਗੁਰੂ ਜੀ ਕਹਿੰਦੇ ਉਣ ਲੱਗੈ ਨਾਹੀ ਸੰਨ। ਹੁਣ ਦੁਨੀਆ ਦੇ ਧਨ ਪਦਾਰਥ ਤੇ ਸਾਧ ਸੰਗਤ ਜੀ ਕੋਈ ਚੁਰਾ ਕੇ ਲਿਜਾ ਸਕਦਾ ਹੈ ਨਾ। ਜਿਵੇਂ ਇਹ ਜਿਹੜਾ ਸਾਧ ਸੰਗਤ ਜੀ ਜਿਹੜਾ ਹੀਰਾ ਸੀ ਨਾ, ਕੋਹੇਨੂਰ ਹੀਰਾ, ਇਹ ਪਹਿਲਾਂ ਸਿੱਖਾਂ ਦੇ ਕੋਲ ਸੀ, ਮਹਾਰਾਜਾ ਰਣਜੀਤ ਸਿੰਘ ਦੇ ਖਜ਼ਾਨਿਆਂ ਦੀ ਸ਼ਿੰਗਾਰ ਸੀ ਇਹ, ਤੇ ਇਹਨੂੰ ਸਾਧ ਸੰਗਤ ਜੀ ਚੋਰੀ ਕਰਕੇ ਲੈ ਗਏ ਅੰਗਰੇਜ਼। ਪਰ ਸਤਿਗੁਰੂ ਜੀ ਕਹਿੰਦੇ ਪ੍ਰਮਾਤਮਾ ਦਾ ਨਾਮ ਇਦਾਂ ਦਾ ਜਿਹੜਾ ਕੋਈ ਚੋਰੀ ਨਹੀਂ ਕਰ ਸਕਦਾ ਤੇਰੇ ਕੋਲ। ਦੁਨੀਆ ਦੇ ਧਨ ਪਦਾਰਥ ਤਾਂ ਚੋਰੀ ਕੀਤੇ ਜਾ ਸਕਦੇ ਨੇ। ਸਤਿਗੁਰੂ ਜੀ ਕਹਿੰਦੇ ਪ੍ਰਮਾਤਮਾ ਦੇ ਨਾਮ ਨੂੰ ਕਦੇ ਸੰਨ ਨਹੀਂ ਲੱਗ ਸਕਦੀ। ਸੰਨ ਸ਼ਬਦ ਜਿਹੜਾ ਹੈ ਨਾ, ਜਦੋਂ ਸਾਧ ਸੰਗਤ ਜੀ ਪਹਿਲਾ ਸਮਾਂ ਹੁੰਦਾ ਸੀ ਨਾ, ਤੇ ਲੋਕੀ ਜਿਹੜੇ ਚੋਰ ਚੋਰੀ ਕਰਨ ਆਉਂਦੇ ਸਨ ਨਾ, ਉਹ ਦੀਵਾਰ ਦੇ ਵਿੱਚੋਂ ਇੱਕ ਛੋਟਾ ਜਿਹਾ ਉਹਨਾਂ ਨੇ ਖੋਲ ਕਰ ਲੈਣਾ ਤੇ ਉਹਦੇ ਵਿੱਚੋਂ ਵੜ ਕੇ ਉਹਨਾਂ ਸਾਰਾ ਸਮਾਨ ਦੁਕਾਨ ਦਾ ਖਾਲੀ ਕਰ ਲੈਣਾ, ਜੋ ਵੀ ਉਹਨਾਂ ਨੇ ਲੁੱਟਣਾ ਹੈ, ਘਰ ਦਾ ਹੋਵੇ ਘਰ ਦਾ ਸਮਾਨ ਲੈ ਗਏ। ਅੱਗੇ ਸਾਹਮਣੇ ਪ੍ਰਤੀਤ ਨਹੀਂ ਹੁੰਦਾ ਸੀ ਕਿ ਘਰ ਦੇ ਵਿੱਚੋਂ ਚੋਰੀ ਹੋਈ ਹੈ, ਪਰ ਜਦੋਂ ਅੰਦਰ ਜਾ ਕੇ ਵੜ ਕੇ ਦੇਖਿਆ ਜਾਂਦਾ ਸੀ ਘਰ ਦੇ ਵਿੱਚ ਜਾਂ ਕੋਈ ਦੁਕਾਨ 'ਚ ਸਮਾਨ ਹੀ ਕੋਈ ਨਹੀਂ ਸੀ ਹੁੰਦਾ। ਉਹਨੂੰ ਸੰਨ ਲਾਉਣਾ ਕਹਿੰਦੇ ਸਨ। ਤੇ ਸਤਿਗੁਰੂ ਜੀ ਕਹਿੰਦੇ ਭਾਈ ਰੱਬ ਦਾ ਨਾਮ ਜਿਹੜਾ ਹੈ ਨਾ, ਹੁਣ ਰੱਬ ਦਾ ਨਾਮ ਜਪਜੀ ਸਾਹਿਬ ਦਾ ਪਾਠ ਕਿਤੇ ਚੇਤੇ ਹੋਵੇ ਕਿਹੜਾ ਸਾਡੇ ਕੋਲ ਲਾ ਸਕਦਾ ਹੈ? ਗੁਟਕਾ ਸਾਹਿਬ ਕੋਲ ਹੋਵੇ ਨਾ ਹੋਵੇ, ਬੰਦਾ ਤੁਰਦਾ ਫਿਰਦਾ ਹੀ ਬਾਣੀ ਪੜ੍ਹ ਲੈਂਦਾ ਹੈ। ਤੇ ਸਤਿਗੁਰੂ ਜੀ ਕਹਿੰਦੇ ਭਾਈ ਰੱਬ ਦਾ ਨਾਮ ਇਦਾਂ ਦਾ ਹੈ ਜਿਹਨੂੰ ਚੋਰ ਚੋਰੀ ਨਹੀਂ ਕਰ ਸਕਦਾ, ਅੱਗ ਸਾੜ ਨਹੀਂ ਸਕਦੀ, ਪਾਣੀ ਡੁਬੋ ਨਹੀਂ ਸਕਦਾ। ਗੁਰ ਕਾ ਬਚਨ ਵਸੈ ਜੀ ਨਾਲੇ, ਜਲ ਨਹੀਂ ਡੂਬੈ, ਤਸਕਰ ਨਹੀਂ ਦੇਵੈ, ਭਾਹੇ ਨਾ ਸਾਕੈ ਜਾਲੇ। ਤਸਕਰ ਕਹਿੰਦੇ ਜੀ ਚੋਰ ਨੂੰ, ਚੋਰ ਚੋਰੀ ਨਹੀਂ ਕਰ ਸਕਦਾ। ਤੇ ਸਤਿਗੁਰੂ ਜੀ ਕਹਿੰਦੇ ਮਾਣਕ ਮੋਤੀ ਨਾਮ ਪ੍ਰਭ, ਉਨ ਲੱਗੈ ਨਾਹੀ ਸੰਨ। ਰੰਗ ਸਭੇ ਨਾਰਾਇਣ ਜੇਤੇ ਮਨ ਪਾਵਨ। ਰੰਗ ਨਾਮ ਇੱਥੇ ਪ੍ਰਮਾਤਮਾ ਦੇ ਖੇਡ ਤਮਾਸ਼ਿਆਂ ਦਾ ਹੈ। ਇਹ ਪ੍ਰਮਾਤਮਾ ਦੇ ਜਿੰਨੇ ਵੀ ਚੋਜ ਨੇ ਨਾ, ਸਤਿਗੁਰੂ ਜੀ ਕਹਿੰਦੇ ਸਾਰੇ ਨਾਰਾਇਣ ਦੇ ਨੇ। ਜੇਤੇ ਮਨ ਪਾਵਨ, ਜਿਹੜੇ ਮਨ ਨੂੰ ਚੰਗੇ ਲੱਗਦੇ, ਜਿਹੜੇ ਭਾਈ ਪ੍ਰਮਾਤਮਾ ਨੂੰ ਚੰਗੇ ਲੱਗੇ, ਉਹੀ ਕੰਮ ਪ੍ਰਮਾਤਮਾ ਦੇ ਹੁਕਮ ਦੇ ਵਿੱਚ ਹੀ ਹੋਣਾ। ਸਤਿਗੁਰੂ ਜੀ ਕਹਿੰਦੇ ਜਿੰਨੇ ਵੀ ਰੰਗ ਨੇ ਦੁਨੀਆ ਦੇ ਖੇਡ ਤਮਾਸ਼ੇ, ਇਹ ਸਾਰੇ ਪ੍ਰਮਾਤਮਾ ਦੇ ਨੇ। ਸਭੇ ਨਾਰਾਇਣ ਹੈ ਜੇਤੇ ਮਨ ਪਾਵਨ, ਜਿਹੜੇ ਪ੍ਰਮਾਤਮਾ ਨੂੰ ਭਾ ਗਏ, ਜਿਹੜੇ ਮਨ ਪ੍ਰਮਾਤਮਾ ਦੇ ਮਨ ਸ਼ਬਦ ਦੇ ਵਿੱਚ ਰੰਗੇ ਗਏ, ਸਤਿਗੁਰੂ ਜੀ ਕਹਿੰਦੇ ਭਾਈ ਉਹਨੂੰ ਸਮਝ ਆ ਜਾਂਦੀ ਕਿ ਇਹ ਸਾਰੇ ਰੰਗ ਪ੍ਰਮਾਤਮਾ ਦੇ ਨੇ। ਜੇ ਦੁੱਖ ਜੇ ਸੁਖ ਦੇ ਤਾਂ ਤੁਝੈ ਅਰਾਧੀ, ਦੁੱਖ ਵੀ ਤੁਝੈ ਧਿਆਈ, ਉਹਨੂੰ ਫਿਰ ਸਮਝ ਆ ਜਾਂਦੀ ਹੈ। ਜੇ ਆਰੇ ਥੱਲੇ ਚੀਰਿਆ ਜਾ ਰਿਹਾ ਫਿਰ ਉਹਨੂੰ ਸਮਝ ਆ ਜਾਂਦੀ ਕਿ ਇਹ ਵੀ ਪ੍ਰਮਾਤਮਾ ਦਾ ਰੰਗ ਹੈ। ਜੰਡ ਦੇ ਨਾਲ ਪੁੱਠਾ ਲਟਕਾ ਕੇ ਲਛਮਣ ਸਿੰਘ ਧਾਰੋਵਾਲ ਨੂੰ ਸਾੜਿਆ ਗਿਆ, ਪਰ ਉਹਨਾਂ ਨੇ ਮੁਖ ਦੇ ਵਿੱਚੋਂ ਸੀ ਨਹੀਂ ਕੀਤੀ, ਪਤਾ ਸੀ ਰੰਗ ਸਭੇ ਨਾਰਾਇਣ, ਇਹ ਪ੍ਰਮਾਤਮਾ ਦੇ ਰੰਗ ਨੇ। ਸਤਿਗੁਰੂ ਜੀ ਕਹਿੰਦੇ ਜੋ ਹਰ ਲੋੜੇ ਸੋ ਕਰੇ ਸੋਈ ਜੀ ਕਰਨ। ਜੋ ਪ੍ਰਮਾਤਮਾ ਨੂੰ ਲੋੜਦਾ ਹੈ ਭਾਈ, ਜੋ ਹਰ ਲੋੜੇ, ਜਿਹੜਾ ਹਰੀ ਨੂੰ ਲੋੜਦਾ ਹੈ, ਸੋ ਕਰੇ, ਉਹਨੂੰ ਸਮਝ ਆ ਜਾਂਦੀ ਕਿ ਪ੍ਰਮਾਤਮਾ ਹੀ ਸਾਰਾ ਕੁਝ ਕਰ ਰਿਹਾ ਹੈ। ਸੋਈ ਜੀ ਕਰਨ, ਉਹੀ ਜੀ ਕਰਦੇ ਨੇ ਜਿਹੜਾ ਪ੍ਰਮਾਤਮਾ ਨੂੰ ਤੋਂ ਕਰਾਉਂਦਾ ਹੈ। ਨਹੀਂ ਤੇ ਕਈ ਵਾਰ ਨਾਸਤਕ ਲੋਕ ਕੀ ਆਖਦੇ ਨੇ, ਇਹ ਜਿਹੜਾ ਕਾਰੋਬਾਰ ਕੀਤਾ ਹੈ ਸਾਡੇ ਕਰਕੇ ਚੱਲ ਰਿਹਾ ਹੈ, ਅਸੀਂ ਰੱਬ ਨੂੰ ਨਹੀਂ ਮੰਨਦੇ, ਰੱਬ ਨੇ ਸਾਨੂੰ ਕੀ ਦਿੱਤਾ? ਸਤਿਗੁਰੂ ਜੀ ਕਹਿੰਦੇ ਨਹੀਂ, ਰੱਬ ਨੇ ਸਭ ਤੋਂ ਪਹਿਲਾਂ ਤੇ ਤੈਨੂੰ ਦਿੱਤਾ ਇਹ ਜਿਹੜਾ ਸਰੀਰ ਤੂੰ ਸੰਸਾਰ ਤੇ ਆਇਆ ਹੈ। ਰੱਬ ਨੇ ਤੇਰੇ ਤੇ ਪਰਉਪਕਾਰ ਕੀਤਾ, ਤੇਰੇ ਵਿੱਚ ਸਵਾਸ ਪਾ ਦਿੱਤੇ। ਰੱਬ ਨੇ ਤੇਰੇ ਤੇ ਪਰਉਪਕਾਰ ਕੀਤਾ, ਤੈਨੂੰ ਸੋਹਣਾ ਸਰੀਰ, ਸੋਹਣੇ ਹੱਥ ਪੈਰ, ਨੱਕ ਮੂੰਹ ਦੇ ਦਿੱਤਾ। ਸਤਿਗੁਰੂ ਜੀ ਕਹਿੰਦੇ ਇਹ ਰੱਬ ਦੇ ਪਰਉਪਕਾਰ ਨੇ ਤੇਰੇ। ਤੇ ਜਿਹੜੇ ਸਰੀਰ ਦੇ ਨਾਲ ਤੂੰ ਅੱਜ ਮਾਣ ਕਰਦਾ ਪਿਆ ਨਾ, ਮਾਇਆ ਕਮਾਉਂਦਾ, ਰੱਬ ਨੇ ਮੈਨੂੰ ਦਿੱਤਾ ਕੀ ਹੈ? ਸਤਿਗੁਰੂ ਜੀ ਕਹਿੰਦੇ ਭਾਈ ਇਹ ਸਾਰਾ ਕੁਝ ਪ੍ਰਮਾਤਮਾ ਦਾ ਹੈ। ਜੋ ਹਰ ਲੋੜੇ, ਜਿਹੜੇ ਹਰੀ ਪ੍ਰਮਾਤਮਾ ਨੂੰ ਲੋੜਦੇ ਨੇ, ਸੋਈ ਜੀ ਕਰਨ, ਉਹਨਾਂ ਨੂੰ ਸਮਝ ਆ ਜਾਂਦੀ ਹੈ ਕਿ ਭਾਈ ਇਹ ਸਾਰਾ ਕੁਝ ਪ੍ਰਮਾਤਮਾ ਦਾ ਹੈ। ਜੋ ਪ੍ਰਭ ਕੀਤੇ ਆਪਣੇ ਸੇਈ ਕਹੀਐ ਧੰਨ, ਜਿਹਨਾਂ ਨੂੰ ਪ੍ਰਮਾਤਮਾ ਨੇ ਆਪਣੇ ਬਣਾ ਲਿਆ। ਜੋ ਪ੍ਰਭ ਕੀਤੇ ਆਪਣੇ, ਜਿਹਨਾਂ ਨੂੰ ਪ੍ਰਮਾਤਮਾ ਨੇ ਆਪਣੇ ਕਰ ਲਿਆ, ਸੇਈ ਕਹੀਐ ਧੰਨ। ਭਾਈ ਉਹਨਾਂ ਨੂੰ ਦੁਨੀਆ ਵੀ ਧੰਨਤਾ ਯੋਗ ਕਹਿੰਦੀ ਹੈ, ਜਿਹਨਾਂ ਨੂੰ ਰੱਬ ਨੇ ਆਪਣੇ ਬਣਾ ਲਿਆ ਨਾ। ਹੁਣ ਰੱਬ ਨੂੰ ਆਪਣੇ ਬਣਾਇਆ ਨਾ, ਜਿਹਨਾਂ ਨੂੰ ਅਸੀਂ ਚੇਤੇ ਕਰਦੇ ਹਾਂ ਸਾਧ ਸੰਗਤ ਜੀ, ਛੋਟੇ ਸਾਹਿਬਜ਼ਾਦਿਆਂ ਨੂੰ, ਉਹਨਾਂ ਦੀ ਸ਼ਹਾਦਤ ਨੂੰ ਚੇਤੇ ਕਰਕੇ ਪੂਰੀ ਲੋਕਾਈ ਜਿਹੜੀ ਉਹ ਸਜਦਾ ਕਰਦੀ ਹੈ। ਵੱਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਚੇਤੇ ਕਰਦੇ ਹਾਂ ਤੇ ਇਥੋਂ ਤੱਕ ਅੱਲਾ ਯਾਰ ਖਾਂ ਜੋਗੀ ਨੇ ਤੇ ਬਚਨ ਕਹਿ ਦਿੱਤੇ, ਹਿੰਦ ਮੈਂ ਤੀਰਥ ਹੈ ਇੱਕ ਯਾਤਰਾ ਕੇ ਲਿਏ, ਜਹਾਂ ਕਟਾਏ ਬਾਪ ਨੇ ਬੱਚੇ ਖੁਦਾ ਕੇ ਲਿਏ। ਉਹਨਾਂ ਨੂੰ ਚੇਤੇ ਕਰਦੇ ਆ, ਉਹਨਾਂ ਦੀ ਕਰਨੀ ਧੰਨ ਹੈ। ਸਤਿਗੁਰੂ ਜੀ ਕਹਿੰਦੇ ਜਿਨ੍ਹਾਂ ਨੂੰ ਰੱਬ ਆਪਣੇ ਬਣਾ ਲਵੇ ਨਾ, ਜੋ ਪ੍ਰਭ ਕੀਤੇ ਆਪਣੇ ਸੇਈ ਕਹੀਐ ਧੰਨ, ਉਹਨਾਂ ਨੂੰ ਭਾਈ ਦੁਨੀਆ ਧੰਨਤਾ ਯੋਗ ਕਹਿੰਦੀ ਹੈ। ਬਾਬਾ ਦੀਪ ਸਿੰਘ ਜੀ ਨੂੰ ਦੁਨੀਆ ਕਹਿੰਦੀ ਹੈ ਨਾ ਧੰਨ ਧੰਨ ਬਾਬਾ ਦੀਪ ਸਿੰਘ। ਕਿਉਂ? ਕਿਉਂਕਿ ਉਹਨਾਂ ਨੂੰ ਰੱਬ ਨੇ ਆਪਣੇ ਬਣਾ ਲਿਆ। ਸਤਿਗੁਰੂ ਜੀ ਕਹਿੰਦੇ ਧੰਨ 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 ਜਨ ਆਇਆ ਜਿਸ ਪ੍ਰਸਾਦ ਸਭ ਜਗਤ ਤਰਾਇਆ, ਉਹਨਾਂ ਦਾ ਆਉਣਾ ਧੰਨਤਾ ਯੋਗ ਹੈ। ਤੇ ਬਾਬਾ ਫਰੀਦ ਸਾਹਿਬ ਜੀ ਕਹਿੰਦੇ ਧੰਨ ਜਨੇਂਦੀ ਮਾਏ ਆਏ ਸਫਲ ਸੇ, ਉਹਨਾਂ ਦੀ ਮਾਤਾ ਵੀ ਧੰਨਤਾ ਯੋਗ ਹੈ ਜਿਹੜੀ ਮਾਂ ਦੀ ਕੁੱਖ ਦੇ ਵਿੱਚੋਂ ਇਹੋ ਜਿਹੇ ਭਗਤ ਸੂਰਮੇ ਜੰਮੇ ਨੇ। ਸਤਿਗੁਰੂ ਜੀ ਕਹਿੰਦੇ ਭਾਈ ਜੋ ਪ੍ਰਭ ਕੀਤੇ ਆਪਣੇ, ਜਿਨ੍ਹਾਂ ਨੂੰ ਰੱਬ ਨੇ ਆਪਣੇ ਬਣਾ ਲਿਆ, ਪ੍ਰਭੂ ਨੇ ਆਪਣੇ ਕਰ ਲਿਆ, ਸੇਈ ਕਹੀਐ ਧੰਨ। ਆਪਣ ਲੀਆ ਜੇ ਮਿਲੈ ਵਿਛੜ ਕਿਉ ਰੋਵਨ। ਜੇ ਬੰਦਾ ਕਵੇ ਨਾ ਕਿ ਮੈਂ ਆਪਣੇ ਹੀਲੇ ਨਾਲ ਹੀ ਸਾਰਾ ਕੁਝ ਕਰ ਲਵਾਂਗਾ। ਤੇ ਸਤਿਗੁਰੂ ਜੀ ਕਹਿੰਦੇ ਰੱਬ ਤੋਂ ਵਿਛੜ ਕੇ ਫਿਰ ਰੋਂਦੇ ਕਿਉਂ? ਦੁਨੀਆ ਸਾਰੀ ਜਦੋਂ ਸਾਧ ਸੰਗਤ ਜੀ ਆਪਣੇ ਵਿਛੜਦੇ ਨੇ ਨਾ, ਫਿਰ ਦੁਨੀਆ ਰੋਂਦਾ ਕਿਉਂ ਮਨੁੱਖ? ਸਤਿਗੁਰੂ ਜੀ ਕਹਿੰਦੇ ਜੇ ਮਨੁੱਖ ਦੇ ਹੱਥ ਵਿੱਚ ਹੋਵੇ ਨਾ, ਇਹ ਤੇ ਨਾ ਆਪਣਿਆਂ ਨੂੰ ਮਰਨ ਦਵੇ ਤੇ ਨਾ ਆਪ ਮਰੇ, ਨਾ ਆਪਣੇ ਕਾਰੋਬਾਰ 'ਚ ਘਾਟਾ ਪੈਣ ਦਵੇ। ਤੇ ਸਤਿਗੁਰੂ ਜੀ ਕਹਿੰਦੇ ਭਾਈ ਇਹਦੇ ਹੱਥ ਵਿੱਚ ਕੁਝ ਨਹੀਂ ਹੈ, ਇਹ ਤੇ ਪ੍ਰਮਾਤਮਾ ਦਾ ਕੀਤਾ ਹੋਇਆ ਸਾਰਾ, ਉਹਦੇ ਹੁਕਮ ਦੇ ਵਿੱਚ ਹੀ ਸਾਰਾ ਕੁਝ ਚੱਲ ਰਿਹਾ। ਕਿਉਂਕਿ ਜਪਜੀ ਸਾਹਿਬ ਦਾ ਪਹਿਲਾ ਬਚਨ ਹੀ ਸਤਿਗੁਰੂ ਜੀ ਨੇ ਹੁਕਮ ਤੋਂ ਸ਼ੁਰੂ ਕੀਤਾ, ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ ਨਾਲ। ਸਤਿਗੁਰੂ ਜੀ ਕਹਿੰਦੇ ਪਹਿਲਾਂ ਹੁਕਮ ਦੇ ਵਿੱਚ ਚੱਲਣਾ ਸੀ, ਤੇ ਜਿਹੜਾ ਨੂੰ ਹੁਕਮ ਦੇ ਵਿੱਚ ਚੱਲਣਾ ਆ ਗਿਆ, ਸਤਿਗੁਰੂ ਜੀ ਕਹਿੰਦੇ ਫਿਰ ਉਹ ਇਹ ਗੱਲਾਂ ਨਹੀਂ ਕਰਦੇ ਕਿ ਪ੍ਰਮਾਤਮਾ ਦਾ। ਸਤਿਗੁਰੂ ਜੀ ਕਹਿੰਦੇ ਉਹ ਪ੍ਰਮਾਤਮਾ ਦਾ ਕੀਤਾ ਸਾਰਾ ਕੁਝ ਹੈ। ਫਿਰ ਉਹ ਆਪਣੇ ਹੰਕਾਰ ਵਿੱਚ ਨਹੀਂ ਬੋਲਦੇ। ਸਤਿਗੁਰੂ ਜੀ ਕਹਿੰਦੇ ਨਹੀਂ ਤੇ ਮਨੁੱਖ ਦੁਨੀਆ ਦੀ ਹਾਲਤ ਹੈ, ਆਪਣ ਲੀਆ ਜੇ ਮਿਲੈ ਵਿਛੜ ਕਿਉਂ ਰਵਾਨ। ਭਾਈ ਪ੍ਰਮਾਤਮਾ ਤੋਂ ਵਿਛੜ ਕੇ ਦੁਨੀਆ ਲੋਕਾਈ ਰੋਂਦੀ ਪਈ ਹੈ। ਸਾਧੂ ਸੰਗ ਪ੍ਰਾਪਤੇ ਨਾਨਕ ਰੰਗ ਮਾਣਨ। ਭਾਈ ਸਾਧੂਆਂ ਦੀ ਸੰਗਤ ਕਰਿਆ ਕਰ, ਜਿਨ੍ਹਾਂ ਨੂੰ ਸਾਧੂਆਂ ਦੀ ਸੰਗ ਪ੍ਰਾਪਤ ਹੋ ਗਿਆ ਨਾ, ਸਾਧੂ ਕਾ ਸੰਗ ਨਾਮ ਕਾ ਰੰਗ ਨਿਸ਼ਚਾ ਅਭੰਗ। ਜਦੋਂ ਸਾਧ ਸੰਗਤ ਜੀ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਬਾਬਾ ਬਿਧੀ ਚੰਦ ਤੇ ਪ੍ਰਸੰਨ ਹੋਏ ਨਾ, ਤੇ ਬਾਬਾ ਬਿਧੀ ਚੰਦ ਨੂੰ ਕਹਿਣ ਲੱਗੇ, ਜਿਹੜਾ ਬਚਨ ਕੀਤਾ ਪਹਿਲਾਂ ਕਿ ਬਿਧੀ ਚੰਦ ਸੀਨਾ ਗੁਰੂ ਕਾ ਸੀਨਾ, ਬਿਧੀ ਚੰਦ ਨੂੰ ਗੁਰੂ ਕਾ ਸੀਨਾ ਕਿਹਾ ਗਿਆ ਸਾਧ ਸੰਗਤ ਜੀ। ਤੇ ਜਦੋਂ ਭਾਈ ਬਿਧੀ ਚੰਦ ਨੂੰ ਕਿਹਾ ਨਾ ਕਿ ਮੰਗ ਕੀ ਮੰਗਣਾ ਹੈ, ਤੇ ਭਾਈ ਬਿਧੀ ਚੰਦ ਨੇ ਕੀ ਮੰਗਿਆ? ਕਹਿਣ ਲੱਗੇ ਸਾਧ ਕਾ ਸੰਗ ਨਾਮ ਕਾ ਰੰਗ ਨਿਸ਼ਚਾ ਅਭੰਗ। ਜੇ ਪ੍ਰਮਾਤਮਾ ਤਰੁੱਠੇ ਹੋ ਤੇ ਨਾਮ ਦਾ ਰੰਗ ਤੇ ਸਾਧੂਆਂ ਦੀ ਸੰਗਤ ਦੇ ਦਿਓ। ਦੇਖੋ ਐਡੀ ਕੁਰਬਾਨੀ ਤੋਂ ਬਾਅਦ ਜੇ ਬਾਬਾ ਬਿਧੀ ਚੰਦ ਦਾ ਇਤਿਹਾਸ ਪੜ੍ਹ ਕੇ ਦੇਖੀਏ ਨਾ, ਚਾਰ ਜੰਗਾਂ ਲੜੀਆਂ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀਆਂ ਨੇ। ਅੰਮ੍ਰਿਤਸਰ ਸਾਹਿਬ ਦੀ ਜੰਗ, ਕਰਤਾਰਪੁਰੇ ਦੀ ਜੰਗ, ਮਹਿਰਾਜ ਦੀ ਜੰਗ ਤੇ ਹਰਗੋਬਿੰਦਪੁਰੇ ਦੀ ਜੰਗ। ਤੇ ਚਾਰਾਂ ਜੰਗਾਂ ਦੇ ਵਿੱਚ ਬਾਬਾ ਬਿਧੀ ਚੰਦ ਸਤਿਗੁਰ ਦੇ ਨਾਲ ਬਿਲਕੁਲ ਮੋਢੇ ਨਾਲ ਮੋਢਾ ਲਾ ਕੇ ਖੜੇ ਹੈ। ਤੇ ਜਦੋਂ ਮੰਗਿਆ ਸਾਧ ਸੰਗਤ ਜੀ, ਮੰਗਣ ਵਿੱਚ ਕੋਈ ਮੰਗ ਦੁਨਿਆਵੀ ਨਹੀਂ ਸੀ। ਨਾਮ ਕਾ ਰੰਗ ਸਾਧ ਕਾ ਸੰਗ ਨਿਸ਼ਚਾ ਅਭੰਗ। ਤੇ ਸਤਿਗੁਰੂ ਜੀ ਕਹਿੰਦੇ ਜਿਨ੍ਹਾਂ ਨੂੰ ਸਾਧੂ ਦੀ ਸੰਗਤ ਮਿਲ ਗਈ ਨਾ, ਸਾਧੂ ਸੰਗ ਪ੍ਰਾਪਤੇ ਨਾਨਕ ਰੰਗ ਮਾਣਨ। ਭਾਈ ਉਹ ਜੀਵਨ ਦੇ ਵਿੱਚ ਪਰਮਾਤਮਾ ਦੇ ਰੰਗ ਦੇ ਵਿੱਚ ਹੀ ਹਰ ਟਾਈਮ ਆਪਣਾ ਜੀਵਨ ਬਤੀਤ ਕਰਦੇ ਨੇ। ਹਰ ਜੇਠ ਰੰਗੀਲਾ ਤਿਸ ਧਣੀ, ਜੇਠ ਦਾ ਮਹੀਨਾ ਸਾਧ ਸੰਗਤ ਜੀ ਉਹਨਾਂ ਵਾਸਤੇ ਰੰਗੀਲਾ ਹੈ। ਹਰ ਜੇਠ ਰੰਗੀਲਾ ਤਿਸ ਧਣੀ ਜਿਸ ਕੈ ਭਾਗ ਮਥਨ, ਜਿਹਦੇ ਮੱਥੇ ਦੇ ਭਾਗ ਜਾਗ ਗਏ, ਜਿਨ੍ਹਾਂ ਦੇ ਮੱਥੇ ਦੇ ਉੱਤੇ ਰੱਬ ਨੇ ਸਾਧੂਆਂ ਦੀ ਸੰਗਤ ਲਿਖ ਦਿੱਤੀ। ਸਤਿਗੁਰੂ ਜੀ ਕਹਿੰਦੇ ਭਾਈ ਉਹਨਾਂ ਵਾਸਤੇ ਜੇਠ ਦਾ ਮਹੀਨਾ ਜਿਹੜਾ ਉਹ ਧੰਨਤਾ ਯੋਗ ਹੈ। ਬਾਹਰ ਦੀ ਤਪਸ਼ ਨਹੀਂ ਤੰਗ ਕਰ ਸਕਦੀ ਜੇਕਰ ਉਸ ਵੱਡੇ ਦੇ ਨਾਲ ਜੁੜ ਗਏ।
ਵਾਹਿਗੁਰੂ।
ਜੇਠ ਦਾ ਮਹੀਨਾ ਸਾਡਾ ਕੁਝ ਨਹੀਂ ਵਿਗਾੜ ਸਕਦਾ ਜੇਕਰ ਉਸ ਸੱਜਣ ਦੇ ਦਾਮਨ ਪੱਲੇ ਦੇ ਨਾਲ ਲੱਗ ਗਏ। ਗੁਰੂ ਕਿਰਪਾ ਕਰੇ। ਪਾਵਨ ਬਚਨਾਂ ਦੇ ਨਾਲ ਸਾਂਝ ਪਾਉਂਦੇ ਆ, ਬੇਅੰਤ ਭੁੱਲਾਂ ਹੋ ਜਾਂਦੀਆਂ ਨੇ। ਗੁਰੂ ਕੀ ਬਾਣੀ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਬਖਸ਼ਣਹਾਰ ਹਨ। ਜਿੰਨੀ ਕੁ ਤੁਸ਼ ਬੁੱਧੀ ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ ਆਪ ਸੰਗਤਾਂ ਦੇ ਨਾਲ।